ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਵਾਲੀ ਨਵੀਂ ਪੁਸਤਕ ਦਾ 10ਵਾਂ ਸੈੱਟ ਦਾ ਦੂਜਾ ਪੈਰਾ ਕਰਨ ਲੱਗੇ ਹਾਂ। ਧਿਆਨ ਨਾਲ ਪੜ੍ਹਾਂਗੇ। ਕਹਿੰਦਾ, ਇਹ 1922 ਦੀ ਗੱਲ ਹੈ। ਉਹਨਾਂ ਦਿਨਾਂ ਵਿੱਚ ਅੰਗਰੇਜ਼ਾਂ ਦਾ ਰਾਜ ਸੀ। ਬੇਟਾ, ਆਪਾਂ ਨੂੰ ਪਤਾ ਨਾ, ਭਾਰਤ 15 ਅਗਸਤ 1947 ਨੂੰ ਆਜ਼ਾਦ ਹੋਇਆ ਹੈ ਨਾ, ਤਾਂ 1922 ਦੀ ਗੱਲ ਹੈ, ਉਦੋਂ ਗੁਲਾਮ ਸੀ ਅੰਗਰੇਜ਼ਾਂ ਦਾ। ਤਾਂ ਜਿਵੇਂ ਤੁਸੀਂ ਉਹ ਫਿਲਮ ਦੇ ਵਿੱਚ ਵੀ ਦੇਖਦੇ ਆ, ਭਾਰਤੀਆਂ ਨੂੰ ਜਿਹੜਾ ਹੈਗਾ ਆ ਉਹ ਕੁੱਤੇ ਤੇ ਭਾਰਤੀਆਂ ਨੂੰ ਵਧੀਆ ਹੋਟਲਾਂ ਦੇ ਵਿੱਚ ਨਹੀਂ ਜਾਣ ਦਿੱਤਾ ਜਾਂਦਾ ਸੀਗਾ, ਗੱਡੀਆਂ ਦੇ ਵਿੱਚ ਨਹੀਂ ਸੀ ਬੈਠਣ ਦਿੱਤਾ ਜਾਂਦਾ, ਫਸਟ ਕਲਾਸ ਡੱਬਿਆਂ ਦੇ ਵਿੱਚ ਬਹੁਤ ਬੁਰਾ ਸਲੂਕ ਕੀਤਾ ਜਾਂਦਾ ਸੀ, ਠੀਕ ਹੈ। ਭਾਰਤ ਅੰਗਰੇਜ਼ਾਂ ਦਾ ਗੁਲਾਮ ਸੀ। ਉਸ ਦੇ ਲੋਕਾਂ ਨੂੰ ਕਈ ਤਰ੍ਹਾਂ ਦੇ ਜ਼ੁਲਮ ਸਹਿਣੇ ਪਏ। ਕਿਉਂ? ਕਿਉਂਕਿ ਗੁਲਾਮੀ ਕਰਕੇ, ਠੀਕ ਹੈ। ਅੰਗਰੇਜ਼ ਹਕੂਮਤ ਨੇ ਆਪਣੇ ਹਿੱਤਾਂ ਦੀ ਪੂਰਤੀ ਲਈ ਭਾਰਤ ਦੇ ਲੋਕਾਂ ਨੂੰ ਬਹੁਤ ਡਰਾਇਆ ਧਮਕਾਇਆ ਸੀ। ਅੰਗਰੇਜ਼ਾਂ ਦਾ ਗੁਲਾਮ ਸੀ ਨਾ, ਠੀਕ ਹੈ, ਤੇ ਉਹ ਬਹੁਤ ਡਰਾਉਂਦੇ ਧਮਕਾਉਂਦੇ ਸੀ, ਪਰ ਅਜਿਹੇ ਲੋਕ ਸਨ ਜਿਨ੍ਹਾਂ ਨੇ ਉਹਨਾਂ ਦੀਆਂ ਧਮਕੀਆਂ ਦਾ ਮੁਕਾਬਲਾ ਕਰਨ ਦੀ ਹਿੰਮਤ ਕੀਤੀ ਸੀ, ਠੀਕ ਹੈ। ਕਈ ਲੋਕੀ ਬਾਗੀ ਹੋ ਜਾਂਦੇ ਸੀਗੇ, ਉਹ ਨਹੀਂ ਸੀ ਮੰਨਦੇ, ਠੀਕ ਹੈ। ਅਜਿਹੇ ਹੀ ਇੱਕ ਲੋਕ ਆਂਧਰਾ ਪ੍ਰਦੇਸ਼ ਦੇ ਕੋਆ ਆਦੀਵਾਸੀ ਸਨ, ਠੀਕ ਆ। ਆਂਧਰਾ ਪ੍ਰਦੇਸ਼ ਵੀ ਇੱਦਾਂ, ਪੰਜਾਬ ਦੇ ਵਿੱਚ ਵੀ ਸੀਗੇ ਨਾ, ਭਗਤ ਸਿੰਘ ਹੋਣੀ ਜਿਹੜੇ ਸ਼ਹੀਦ ਹੋਏ ਆ, ਹੈ ਨਾ, ਤਾਂ ਇਹ ਲੋਕੀ ਬਾਗੀ ਸੀਗੇ ਉਹਨਾਂ ਦੇ, ਅੰਗਰੇਜ਼ਾਂ ਦੇ, ਜਿੰਨੇ ਵੀ ਸ਼ਹੀਦ ਹੋਏ ਆ। ਇਸੇ ਤਰ੍ਹਾਂ ਆਂਧਰਾ ਪ੍ਰਦੇਸ਼ ਦੇ ਕੋਆ ਆਦੀਵਾਸੀ ਸਨ ਅਤੇ ਉਹਨਾਂ ਦੇ ਨੇਤਾ ਦਾ ਨਾਮ ਸੀ ਸ਼੍ਰੀ ਰਾਮ ਰਾਜੂ। ਆਂਧਰਾ ਪ੍ਰਦੇਸ਼ ਦੇ ਕੋਆ ਆਦੀਵਾਸੀਆਂ ਦੇ ਨੇਤਾ ਦਾ ਕੀ ਨਾਂ ਸੀ? ਸ਼੍ਰੀ ਰਾਮ ਰਾਜੂ। ਆਂਧਰਾ ਪ੍ਰਦੇਸ਼ ਦੇ ਘਣੇ ਸੰਘਣੇ ਜੰਗਲਾਂ ਦੇ ਵਿਚਕਾਰ ਰਹਿਣ ਵਾਲੇ ਕੋਇਆ ਆਦੀਵਾਸੀ ਸਧਾਰਨ ਖੇਤੀਬਾੜੀ ਕਰਕੇ ਆਪਣੀ ਰੋਜੀ ਰੋਟੀ ਕਮਾਉਂਦੇ ਸਨ, ਪਰ ਜਦੋਂ ਤੋਂ ਅੰਗਰੇਜ਼ ਉਹਨਾਂ ਦੇ ਵਿਚਕਾਰ ਆਏ ਅਤੇ ਉਹਨਾਂ ਦੇ ਅਧਿਕਾਰ ਸਥਾਪਿਤ ਕੀਤੇ, ਉਹਨਾਂ ਦਾ ਜੀਵਨ ਮੁਸ਼ਕਲ ਹੋ ਗਿਆ ਸੀ। ਜਦੋਂ ਅੰਗਰੇਜ਼ ਆ ਗਏ ਉਸ ਇਲਾਕੇ ਦੇ ਵਿੱਚ, ਹੈ ਨਾ, ਉਹਨਾਂ ਨੇ ਆਪਣੇ ਅਧਿਕਾਰ ਸਥਾਪਿਤ ਕਰ ਲਏ, ਫਿਰ ਉੱਥੋਂ ਦੇ ਕੋਆ ਆਦੀਵਾਸੀਆਂ ਦਾ ਜੀਵਨ ਆ ਜਿਹੜਾ ਉਹ ਮੁਸ਼ਕਲ ਹੋ ਗਿਆ ਸੀਗਾ। ਸੋ ਬੇਟਾ, ਆਪਾਂ ਪੈਰਾ ਪੜ੍ਹ ਲਿਆ, ਹੁਣ ਆਪਾਂ ਇਹਦੇ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ, ਤਾਂ ਧਿਆਨ ਨਾਲ ਦੇਖੋ। ਕਹਿੰਦਾ, ਸੰਨ 1922 ਵਿੱਚ ਭਾਰਤ ਕਿਸ ਦਾ ਗੁਲਾਮ ਸੀ? ਪੁਰਤਗਾਲਾਂ ਦਾ, ਡੱਚਾਂ ਦਾ, ਬ੍ਰਿਟਿਸ਼ ਦਾ, ਫਰਾਂਸੀਸੀ ਦਾ। ਤਾਂ ਬ੍ਰਿਟਿਸ਼ ਲੋਕਾਂ ਦਾ ਗੁਲਾਮ ਸੀ, ਠੀਕ ਹੈ, ਜਿਨ੍ਹਾਂ ਨੂੰ ਆਪਾਂ ਅੰਗਰੇਜ਼ ਕਹਿੰਦੇ ਆ, ਠੀਕ ਹੈ ਪੁੱਤ। ਤਾਂ ਅੱਗੇ ਆ ਗਿਆ, ਕਹਿੰਦਾ ਗੁਲਾਮ ਸ਼ਬਦ ਦਾ ਸਮਾਨਾਰਥੀ ਕੀ ਹੈ? ਨੇਤਾ, ਸ਼ਾਸਕ, ਅੰਗਰੇਜ਼ੀ, ਨੌਕਰ। ਨੌਕਰ ਹੁੰਦਾ ਬੇਟਾ ਗੁਲਾਮ ਜਿਹੜਾ ਹੁੰਦਾ ਹੈ, ਠੀਕ ਹੈ। ਕੋਆ ਕਿਸ ਕਿਸਮ ਦਾ ਭਾਈਚਾਰਾ ਹੈ? ਦਲਿਤ, ਘੱਟ ਗਿਣਤੀ, ਉੱਚ ਜਾਤੀ, ਕਬਾਇਲੀ।
ਤਾਂ ਬੇਟਾ, ਇਹਦੇ ਵਿੱਚ ਦਲਿਤ, ਘੱਟ ਗਿਣਤੀ, ਉੱਚ ਜਾਤੀ, ਕਬਾਇਲੀ। ਬੇਟਾ, ਇਹ ਕਿਉਂਕਿ ਹਿੰਦੀ ਤੋਂ ਟਰਾਂਸਫਰ ਕੀਤਾ, ਇਹ ਆਦੀਵਾਸੀ ਆ। ਤਾਂ ਕੀ ਸੀ? ਕੋਆ ਆਦੀਵਾਸੀ ਸੀਗੇ। ਠੀਕ ਹੈ ਪੁੱਤ, ਕਿਹਦਾ ਭਾਈਚਾਰਾ ਸੀ? ਆਦੀਵਾਸੀ। ਅੱਗੇ ਆ ਗਿਆ, ਪੈਰੇ ਦੇ ਵਿੱਚ ਆਦੀਵਾਸੀ ਦੱਸਿਆ ਹੋਇਆ ਉਹਨਾਂ ਨੇ। 189, ਭਾਰਤ ਵਿੱਚ ਕੋਇਆ ਕਿੱਥੇ ਪਾਏ ਜਾਂਦੇ ਹਨ? ਠੀਕ ਹੈ, ਤਾਂ ਬੇਟਾ, ਇਹ ਆਪਾਂ ਪੈਰੇ 'ਚ ਪੜ੍ਹਿਆ ਸੀ, ਆਂਧਰਾ ਪ੍ਰਦੇਸ਼ ਦੇ ਘਣੇ ਜੰਗਲਾਂ ਦੇ ਵਿੱਚ ਕੋਆ ਆਦੀਵਾਸੀ ਆ ਜਿਹੜੇ ਉਹ ਪਾਏ ਜਾਂਦੇ ਆ। ਅੱਗੇ, ਸਵਾਰਥ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੈਗਾ ਆ? ਠੀਕ ਹੈ, ਸਵਾਰਥੀ ਨੂੰ ਆਪਾਂ ਬੇਟਾ ਮਤਲਬੀ ਵੀ ਕਹਿ ਦਿੰਦੇ ਆ। ਠੀਕ ਹੈ, ਤੇ ਮਤਲਬ, ਆੜਤੀ, ਵਿਰੋਧੀ ਧਿਰ, ਪਰ ਉਪਕਾਰ। ਸਵਾਰਥ ਹੁੰਦਾ ਆਪਣਾ, ਜਿਵੇਂ ਅੰਗਰੇਜ਼ ਸਵਾਰਥੀ ਸੀ, ਆਪਣਾ ਮਤਲਬ ਸਿੱਧਾ ਕਰਦੇ ਸੀ। ਪਰ ਉਪਕਾਰ ਸਵਾਰਥ ਦਾ ਵਿਰੋਧੀ ਸ਼ਬਦ ਹੈਗਾ। ਇਹ ਬੇਟਾ, ਇਹਦੀ ਤੁਹਾਨੂੰ PDF ਵੀ ਭੇਜਾਂਗੇ, ਠੀਕ ਹੈ, ਵਿਰੋਧੀ ਸ਼ਬਦਾਂ ਦੀ। ਇਹ ਤੁਸੀਂ ਕਰ ਲੈਣੇ ਕਿਉਂਕਿ ਵਿੱਚ ਨਾ ਵਿੱਚ ਕਿਤੇ ਨਾ ਕਿਤੇ ਆ ਜਾਂਦੇ ਆ ਇਹ। ਸੋ ਇਹ ਸੀਗਾ ਬੇਟਾ ਇਹਦਾ ਦੂਜਾ ਪੈਰਾ 10ਵੇਂ ਸੈੱਟ ਦਾ। ਤਾਂ ਅਗਲੇ ਪੈਰੇ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।